ਬਾਈ ਆਹ ਵੀਡੀਓ ਤੁਹਾਡੇ ਬਾਹਰਲੇ ਦੋਸਤਾਂ ਤੱਕ ਸ਼ੇਅਰ ਕਰਕੇ ਜਰੂਰ ਸੈਂਡ ਕਰ ਦਿਓ। ਉਹ ਮਹੀਨੇ ਵਾਸਤੇ ਬਾਹਰੋਂ ਆਉਂਦੇ ਆ, ਨਵੀਆਂ ਗੱਡੀਆਂ ਲੈ ਲੈਂਦੇ ਆ, ਫਿਰ ਉਹਦੇ ਬੀਮੇ, ਟਾਇਰਾਂ ਦੀ ਘਸਾਈ, ਹੋਰ ਕਾਗਜ਼ ਪੱਤਰ ਬਹੁਤ ਮਹਿੰਗਾ ਪੈਂਦਾ। ਅੱਜ ਤੁਹਾਨੂੰ ਗੱਡੀਆਂ ਦੇਵਾਂਗੇ ਰੈਂਟ ਤੇ। ਜਿਵੇਂ ਬਈ ਆਹ ਥਾਰ ਆ, ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਪੱਚੀ ਮਾਡਲ ਬਾਈ।
ਫੋਰ ਬਾਈ ਫੋਰ ਹੈਗੀ?
ਹਾਂ ਬਾਈ, ਫੋਰ ਬਾਈ।
ਇਹਦਾ ਕਿੰਨਾ ਕਿਰਾਇਆ ਇੱਕ ਦਿਨ ਦਾ?
ਇਹਦਾ ਪੈਂਤੀ ਸੌ ਰੁਪਇਆ ਬਾਈ।
ਘੱਟੋ ਘੱਟ ਕਿੰਨੇ ਦਿਨਾਂ ਵਾਸਤੇ ਲੈਣੀ ਪਊਗੀ?
ਦਸ ਦਿਨਾਂ ਵਾਸਤੇ ਬਾਈ।
ਤੇ ਜਿਵੇਂ ਕਾਹ ਥਾਰ ਆ, ਇਹ ਕਿਹੜਾ ਮਾਡਲ ਆ?
ਸਾਰੀ ਇਹ ਪੱਚੀ ਮਾਡਲ ਨੇ ਬਾਈ।
ਸਾਰੀਆਂ ਦਾ ਕਿਰਾਇਆ ਫਿਰ ਉਹੀ ਹੈਗਾ?
ਉਹੀ ਸੇਮ ਰੇਟ ਆ ਬਾਈ।
ਆਹ ਵੇਖ ਲਓ ਬਈ, ਆਹ ਕਿਹੜੀ ਆ? ਇਹ ਆਟੋ ਹੈਗੀ?
ਇਹ ਆਟੋ ਆ ਬਾਈ, ਫੋਰ ਬਾਈ ਫੋਰ।
ਕਿੰਨਾ ਮਾਡਲ ਆ? ਪੱਚੀ?
ਪੱਚੀ ਮਾਡਲ ਬਾਈ।
ਇਹਦਾ ਕਿਰਾਇਆ ਕਿੰਨਾ ਹੋਊਗਾ?
ਇਹਦਾ ਚਾਰ ਹਜ਼ਾਰ ਰੁਪਇਆ ਬਾਈ।
ਇਹਦਾ ਚਾਰ ਹਜ਼ਾਰ ਰੁਪਿਆ ਬਈ। ਤੁਸੀਂ ਆਪਦੇ ਘਰੇ ਲਿਜਾ ਸਕਦੇ ਹੋਗੇ, ਆਪਣਾ ਗੋਤ ਲਿਖਿਆਓ, ਜੋ ਮਰਜ਼ੀ ਲਿਖਿਆਓ। ਆਹਾ ਬਈ,
ਇਹ ਚੌਵੀ ਮਾਡਲ ਹੈ ਬਾਈ।
ਚੌਵੀ ਮਾਡਲ ਸਕਾਰਪੀਓ ਐਨ ਹੈ, ਫੋਰ ਬਾਈ ਫੋਰ ਆ ਕਿ ਕਿਹੜੀ ਆ ਇਹ?
ਹਾਂਜੀ ਬਾਈ। ਨਹੀਂ ਬਾਈ, ਫੋਰ ਬਾਈ ਟੂ ਹੈ ਇਹ।
ਅੱਛਾ, ਇਹ ਇਹਦਾ ਕਿਰਾਇਆ ਕਿੰਨਾ ਹੈਗਾ?
ਇਹਦਾ ਚਾਰ ਹਜ਼ਾਰ ਰੁਪਇਆ ਬਾਈ।
ਚਾਰ ਹਜ਼ਾਰ ਰੁਪਿਆ ਇੱਕ ਦਿਨ ਦਾ। ਆਹ ਫੇਰ ਆ ਗਈ ਸਕਾਰਪੀਓ ਕਾਲੇ ਰੰਗ ਦੀ, ਇਹਦਾ ਕਿਰਾਇਆ ਬਈ?
ਹਾਂਜੀ ਬਾਈ। ਇਹਦਾ ਵੀ ਸੇਮ ਹੀ ਆ ਬਾਈ।
ਆਹ ਮੂਸੇਵਾਲੇ ਦੀ ਪਸੰਦ ਜਮਜੂਦ ਦਾ ਝੋਟਾ ਫੋਰਚੂਨਰ, ਇਹ ਕਿਹੜਾ ਮਾਡਲ ਆ?
ਹਾਂਜੀ ਬਾਈ। ਇਹ ਦੋ ਹਜ਼ਾਰ ਪੱਚੀ ਮਾਡਲ ਆ ਬਾਈ, ਸੱਤ ਹਜ਼ਾਰ ਰੁਪਇਆ ਰੇਟ ਇਹਦਾ।
ਇੱਕ ਦਿਨ ਦਾ ਸੱਤ ਹਜ਼ਾਰ ਰੁਪਿਆ।
ਇੱਕ ਦਿਨ ਦਾ ਬਾਈ।
ਘੱਟੋ ਘੱਟ ਕਿੰਨੇ ਦਿਨ ਵਾਸਤੇ ਲੈਣੀ ਪਊਗੀ?
ਹਾਂਜੀ ਬਾਈ, ਦਸ ਦਿਨਾਂ ਵਾਸਤੇ ਬਾਈ।
ਤੇ ਇੱਕ ਆਹ ਖੜੀ ਆ ਫੋਰਚੂਨਰ ਬਈ, ਇਹ ਕਿਹੜਾ ਮਾਡਲ ਆ?
ਸੇਮ ਹੀ ਆ ਬਾਈ, ਪੱਚੀ ਨੇ ਸਾਰੀਆਂ ਇਹ।
ਪੱਚੀ ਨੇ ਸਾਰੇ ਉੱਚੇ ਮਾਡਲ ਹੀ ਨੇ ਬਈ।
ਹਾਂ ਹਾਂਜੀ ਬਾਈ।
ਇਹਦਾ ਕਿਰਾਇਆ ਫਿਰ?
ਇਹਦਾ ਵੀ ਸੇਮ ਹੀ ਆ ਬਾਈ।
ਤੇ ਇਹ ਜਿਹੜੀ ਆਟੋ ਤਾਂ ਨਹੀਂ ਹੈਗੀ ਨਾ ਕੋਈ?
ਇਹ ਵੀ ਪੱਚੀ ਆ ਬਾਈ। ਸਾਰੀ ਆਟੋ ਨੇ ਬਾਈ ਇਹ, ਆਟੋ ਨੇ।
ਸਾਰੀ ਆਟੋ ਨੇ।
ਹਾਂਜੀ ਬਾਈ।
ਆ ਬਈ ਆਟੋਮੈਟਿਕ ਫੋਰਚੂਨਰਾਂ ਨੇ, ਸੱਤ ਹਜ਼ਾਰ ਰੁਪਿਆ ਕਿਰਾਇਆ ਇੱਕ ਦਿਨ ਦਾ, ਘੱਟੋ ਘੱਟ ਤੁਹਾਨੂੰ ਦਸ ਦਿਨਾਂ ਵਾਸਤੇ ਲੈਣੀ ਪਊਗੀ। ਆ ਜਿਵੇਂ ਫੋਰਚੂਨਰ ਬਾਈ, ਕਿਹੜਾ ਮਾਡਲ ਹੈਗੀ?
ਇਹ ਦੋ ਹਜ਼ਾਰ ਚੌਦਾਂ ਬਾਈ।
ਦੋ ਹਜ਼ਾਰ ਚੌਦਾਂ, ਫਿਰ ਇਹਦਾ ਕਿਰਾਇਆ ਕਿੰਨਾ ਹੈਗਾ?
ਇਹਦਾ ਤਿੰਨ ਹਜ਼ਾਰ ਰੁਪਇਆ ਬਾਈ।
ਤਿੰਨ ਹਜ਼ਾਰ। ਇਹ ਬਹੁਤ ਘੱਟ ਤੇ ਨੇ ਬਈ।
ਹਾਂਜੀ ਬਾਈ।
ਆ ਵੀ ਆਹਾ ਬਈ, ਇਹਦਾ ਵੀ ਤਿੰਨ ਹਜ਼ਾਰ ਰੁਪਿਆ।
ਹਾਂਜੀ, ਇਹ ਵੀ ਚੌਦਾਂ ਬਾਈ। ਹਾਂਜੀ ਬਾਈ।
ਇੱਕ ਆਹ ਫੋਰਚੂਨਰ ਆ ਗਈ ਬਈ, ਇਹਦਾ ਵੀ ਤਿੰਨ ਹਜ਼ਾਰ ਰੁਪਿਆ।
ਹਾਂਜੀ ਬਾਈ।
ਆਹ ਕਿਹੜੀ ਆ ਗਈ? ਐਕਸ you ਵੀ, ਇਹ ਆਟੋ ਆ ਬਈ।
ਇਹ ਐਕਸ ਯੂ ਵੀ ਆ ਬਾਈ। ਹਾਂਜੀ ਬਾਈ।
ਆਹ ਵੇਖ ਲਓ ਬਈ, ਪੂਰੀ ਵਧੀਆ ਲਗਜ਼ਰੀ ਗੱਡੀ ਆ, ਸਨਰੂਫ ਵਗੈਰਾ ਸਾਰੀ ਸੱਤ ਤੇ ਲੱਗਿਆ ਗਾ। ਤੇ ਇਹਦਾ ਕਿਰਾਇਆ ਕਿੰਨਾ ਗਾ?
ਇਹਦਾ ਚਾਰ ਹਜ਼ਾਰ ਰੁਪਇਆ ਬਾਈ।
ਚਾਰ ਹਜ਼ਾਰ ਰੁਪਏ ਦੇ ਵਿੱਚ ਸਿਰਫ ਤੁਹਾਨੂੰ ਇਹ ਗੱਡੀ ਮਿਲ ਜੂਗੀ। ਤੇ ਇਹ ਕਿਹੜੀ ਆ ਗਈ? ਕਰੇਟਾ ਬਈ, ਇਹਦਾ ਕਿਰਾਇਆ?
ਇਹ ਕਰੇਟਾ ਬਾਈ। ਇਹਦਾ ਵੀ ਚਾਰ ਹਜ਼ਾਰ ਰੁਪਇਆ ਬਾਈ।
ਇੱਧਰਲੇ ਹੀ ਮੜੇ ਮੋਬਾਈਲ। ਇੱਕ ਬਾਈ ਸਭ ਤੋਂ ਮੇਨ ਗੱਲ, ਸਾਰੀਆਂ ਗੱਡੀਆਂ 'ਚ ਕੈਮਰੇ ਲੱਗੇ ਹੋਏ ਨੇ, ਰਿਕਾਰਡਿੰਗ ਰੱਖਦੇ ਨੇ, ਜਿਹਨੇ ਕੋਈ ਕੋਈ ਵਾਰਦਾਤ ਹੁੰਦੀ ਹੈ, ਜਿਹੜੇ ਬਾਹਰਲੇ ਵੀਰ ਹੁੰਦੇ ਨੇ ਉਹਨਾਂ ਨੂੰ ਖਤਰਾ ਵੀ ਹੁੰਦਾ ਪੰਜਾਬ 'ਚ ਕਈ ਵਾਰ, ਤੇ ਕੈਮਰੇ ਲੱਗੇ ਨੇ, ਸਾਰੀ ਰਿਕਾਰਡਿੰਗ ਵਿੱਚ ਰਹੂਗੀ। ਜਿਵੇਂ ਆਹ ਕਰੇਟਾ ਆ ਗਈ ਬਈ, ਇਹ ਕਿਹੜਾ ਮਾਡਲ ਆ?
ਇਹ ਪੱਚੀ ਮਾਡਲ ਆ ਬਾਈ।
ਇਹਦਾ ਕਿਰਾਇਆ ਫਿਰ?
ਇਹਦਾ ਵੀ ਸੇਮ ਹੀ ਆ ਬਾਈ।
ਆਹ ਥਾਰ ਰੌਕਸ ਆ ਗਈ ਬਈ,
ਇਹ ਵੀ ਦੋ ਹਜ਼ਾਰ ਪੱਚੀ ਮਾਡਲ ਆ ਬਾਈ।
ਦੋ ਹਜ਼ਾਰ ਪੱਚੀ ਮਾਡਲ, ਇਹਦਾ ਕਿਰਾਇਆ ਬਈ?
ਹਾਂਜੀ ਬਾਈ। ਇਹਦਾ ਛੇ ਹਜ਼ਾਰ ਰੁਪਇਆ ਬਾਈ।
ਇਹਦਾ ਛੇ ਹਜ਼ਾਰ ਰੁਪਇਆ ਬਈ। ਤੇ ਬਾਈ ਉਹਨਾਂ ਨੇ ਸੁਨਾਮ ਸ਼ਹਿਰ ਚ, ਕੀ ਨਾਮ ਤੇ ਆ ਬਈ ਆਪਣਾ?
ਰੈਂਟਲ ਕਾਰ ਤੇਰਾਂ ਬਾਈ।
ਇੰਸਟਾਗ੍ਰਾਮ ਦਾ ਪੇਜ ਦਾ ਸਕਰੀਨਸ਼ਾਟ ਵੀ ਪਾਇਆ, ਇੱਕ ਦਾ ਪੇਜ ਫੋਲੋ ਕਰ ਲਿਓ। ਭਰਾ ਨੇ ਆਪਣੇ ਕਿਸੇ ਨੇ ਵੀ ਕੋਈ ਕਾਰ ਕਿਰਾਏ ਤੇ ਲੈਣੀ ਹੈਗੀ, ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਹੇ ਨੇ। ਤੇ ਵੀਡੀਓ ਤੁਹਾਡੇ ਬਾਹਰਲੇ ਦੋਸਤਾਂ ਤੱਕ ਜਰੂਰ ਭੇਜ ਦਿਓ, ਇਹ ਕਾਰਾਂ ਸਿਰਫ ਬਾਹਰਲੇ ਦੋਸਤਾਂ ਵਾਸਤੇ ਨੇ। ਤੇ ਕਰ ਦਿਓ ਸ਼ੇਅਰ। ਧੰਨਵਾਦ ਜੀ।